ਖੁਸ਼ਾਮਦੀਦ ਸੂਝਵਾਨ ਸਰੋਤਿਓ, ਮੈਂ ਗੁਰਮਿੰਦਰ ਸਿੰਘ ਸਮਤ punjabnama ਦੇ ਇਸ ਮੰਚ ਤੇ ਆਪ ਦੇ ਨਾਲ ਰੂਬਰੂ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਸਾਲਾਨਾ ਚੋਣ ਅੱਜ ਹੋ ਰਹੀ ਹੈ। ਲੱਗਦਾ ਕਿ ਬਾਦਲਕਿਆਂ ਦੀ ਢੂਈ ਲੱਗ ਜਾਏਗੀ? ਇਹ ਸਵਾਲ ਹਰੇਕ ਦੇ ਮਨ ਵਿੱਚ ਬੜਾ ਵੱਡਾ ਸਵਾਲੀਆ ਨਿਸ਼ਾਨ ਲੈ ਕੇ ਖੜਾ ਕਿ ਕੀ ਕੋਈ ਐਸਾ ਸੂਰਮਾ ਜੰਮੇਗਾ ਕਿ ਬਾਦਲਕਿਆਂ ਨੂੰ ਢਾਹ ਲਵੇਗਾ, ਜਾਂ ਗੁਰਬਾਣੀ ਦੀ ਜਿਹੜੀਆਂ ਸਤਰਾਂ ਨੇ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਕਿ ਆਪਣੇ ਮੁਕੱਦਮਾ ਆਪਣੇ ਅਹਿਲਕਾਰਾਂ ਨੂੰ ਮੂਹਰੇ ਲਾ ਕੇ ਪੰਥ ਦਾ ਖੂਨ ਚੂਸਦੇ ਰਹਿਣਗੇ, ਉਹ ਕੌਣ ਨੇ, ਉਹ ਕੌਣ ਹੋਣਗੇ ਜਾਂ ਕੌਣ ਹੈਗੇ ਆ? ਸੋ ਇਹ ਬੜੀ ਵੱਡੀ ਗੱਲ ਆ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਅਫਲਾਤੂਨੀ ਗੂੰਗੇ ਘੋੜੇ ਉੱਤੇ ਕਾਠੀ ਫੇਰ ਪਾ ਲਈ। ਹੁਣ ਮੈਂ ਨਾਮ ਲਵਾਂ ਨਾ ਲਵਾਂ, ਤੁਸੀਂ ਸਮਝ ਗਏ ਹੋ ਕਿ ਕਿਸ ਦੀ ਗੱਲ ਕਰ ਰਹੇ ਹਾਂ। ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਤੇ ਬੀਬੀ ਜਗੀਰ ਕੌਰ ਨੇ ਬਾਦਲ ਵਿਰੋਧੀ ਦਲਾਂ ਦਾ ਇੱਕ ਮੰਚ ਇਕੱਠਾ ਕਰਕੇ ਸਾਂਝਾ ਉਮੀਦਵਾਰ ਸੰਤ ਬਲਬੀਰ ਸਿੰਘ ਘੁੰਨਸ ਨੂੰ ਬਣਾ ਦਿੱਤਾ। ਹੁਣ ਇੱਥੇ ਸਾਡੇ ਵੀਡੀਓ ਦਾ ਜਿਹੜੀ ਖਾਸੀਅਤ ਆ ਉਹ ਇਹੀ ਆ, ਕਿਉਂਕਿ ਇੱਕ ਤਾਂ ਇਹ ਆ ਕਿ ਪਹਿਲੀ ਵਾਰ ਇਸ ਤਰ੍ਹਾਂ ਦੀ ਗੱਲ ਹੋ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਦੀ ਢੂਹੀ ਲੱਗਣ ਦੇ ਅਸਾਰ ਬਣ ਗਏ ਨੇ। ਉਹ ਕਿਵੇਂ ਪੈਦਾ ਹੋਏ ਨੇ ਤੇ ਕਿਸ ਤਰੀਕੇ ਨਾਲ ਢੂਹੀ ਲੱਗ ਸਕਦੀ ਆ, ਇਹ ਅਸੀਂ ਵੀਡੀਓ ਵਿੱਚ ਗੱਲ ਕਰਾਂਗੇ। ਔਰ ਦੂਸਰੀ ਗੱਲ ਅਸੀਂ ਜਿਹੜੀ ਕਰਨੀ ਹੈਗੀ ਆ ਉਹੀ ਆ ਕਿ ਜੋ ਮੌਜੂਦਾ ਪ੍ਰਧਾਨ ਹੈ ਅਕਾਲੀ ਦਲ ਨੇ ਮੁੜ ਨਾਮਜ਼ਦ ਕਰਕੇ ਉਸ ਨੂੰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਦੁਬਾਰਾ ਨਾਮਜ਼ਦ ਕਰਕੇ ਕੀ ਵੱਡੀ ਗਲਤੀ ਕੀਤੀ ਹੈ ਜਾਂ ਠੀਕ ਕੀਤਾ ਅਕਾਲੀ ਦਲ ਦੇ ਪੁਆਇੰਟ ਆਫ View ਤੋਂ, ਇਹ ਵੀ ਗੱਲ ਕਰਾਂਗੇ। ਤੇ ਤੀਸਰੀ ਗੱਲ, ਜੇ ਤੁਸੀਂ ਕਹੋਗੇ, ਜੇ ਤੁਸੀਂ ਸੁਣੋਗੇ ਤਾਂ ਮੈਂ ਕਰ ਦਊਂਗਾ ਕਿ ਸ਼੍ਰੋਮਣੀ ਕਮੇਟੀ ਦੀਆਂ ਆਮ ਚੋਣਾਂ ਲਈ ਜਿਹੜੀਆਂ ਵੋਟਾਂ ਬਣਨ ਦੀ ਕਵਾਇਦ ਚੱਲ ਰਹੀ ਹੈ, ਉਹਦੇ ਵਿੱਚ ਜਾਲੀ ਵੋਟਾਂ ਕਿਵੇਂ ਬਣ ਰਹੀਆਂ ਨੇ। ਵੈਸੇ ਤਾਂ ਗੱਲ ਇਹ ਹੈ ਨਾ ਕਿ ਵੋਟਾਂ ਬਣ ਹੀ ਨਹੀਂ ਰਹੀਆਂ, ਪਰ ਇਹ ਵੀ ਨਾਲ ਗੱਲ ਉੱਠ ਰਹੀ ਹੈ ਕਿ ਜਾਲੀ ਵੋਟਾਂ ਕਿਵੇਂ ਬਣ ਰਹੀਆਂ ਨੇ, ਇਹਦੀ ਵੀ ਗੱਲ ਕਰਾਂਗੇ। ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਧਾਮੀ ਸਾਹਿਬ ਦਾ ਜ਼ਿਕਰ ਕਰਾਂਗੇ ਕਿ ਕਿਸ ਤਰੀਕੇ ਦੇ ਕਦਮ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੱਕ ਰਿਹਾ ਕਿ ਜਾਲੀ ਵੋਟਾਂ ਦੀ ਬਣਤਰ ਯਕੀਨੀ ਹੋ ਜਾਵੇ। ਸੋ ਜ਼ਰੂਰੀ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਭੈਣੋ, ਭਰਾਵੋ, ਬਜ਼ੁਰਗੋ, ਮਾਤਾਓ, ਔਰ ਇਹ ਵੀਡੀਓ ਨੂੰ ਆਪਣੇ ਸੰਗੀਆਂ ਨਾਲ ਸਾਂਝਾ ਕਰੋ ਅਤੇ ਉਹਨਾਂ ਨੂੰ ਮਜਬੂਰ ਕਰੋ ਵੀਡੀਓ ਦੇਖਣ ਲਈ ਤੇ ਅੱਗੇ ਸਾਂਝਾ ਕਰਨ ਲਈ। ਇਹ ਵੀ ਪੰਥ ਦੀ ਹੋਈ ਸੇਵਾ। ਅਸੀਂ ਤੁਹਾਨੂੰ ਗੁਰਦੁਆਰਿਆਂ ਦੀਆਂ ਕਮੇਟੀਆਂ ਵਾਂਗ ਸਾਡੇ ਗੋਲਕ ਵਿੱਚ ਪੈਸੇ ਪਾਉਣ ਲਈ ਨਹੀਂ ਆਖਾਂਗੇ।
ਸੋ ਵੀਡੀਓ ਸ਼ੁਰੂ ਕਰਦੇ ਹਾਂ ਕਿ ਕੀ ਬਾਦਲ ਸਾਹਿਬ ਨੂੰ ਮੋੜ ਤੋਂ ਬਚ ਕੇ ਚੱਲਣਾ ਚਾਹੀਦਾ? ਅਸੀਂ ਤਾਂ ਕਹਾਂਗੇ ਬਾਦਲ ਸਾਹਿਬ ਬਚ ਕੇ ਮੋੜ ਤੋਂ, ਕਿਉਂਕਿ ਜਿਹੜਾ ਅੱਗੇ ਮੋੜ ਆ ਰਿਹਾ ਉਹਦੇ ਧੂੰਆਂ ਹੀ ਧੂੰਆਂ। ਕਿਸਾਨਾਂ ਨੇ ਪਰਾਲੀ ਲਾ ਰੱਖੀ ਹੈ ਅੱਗ ਪਰਾਲੀ ਨੂੰ, ਤੇ ਧੂੰਆਂ Punjab ਦੇ ਵਿੱਚ ਇੰਨਾ ਫੈਲਿਆ ਹੋਇਆ ਗੁਰਮੁਖੋ ਕਿ ਸਾਨੂੰ ਨਹੀਂ ਦਿਖ ਰਿਹਾ, ਬਾਦਲ ਸਾਹਿਬ ਨੂੰ ਕਿਵੇਂ ਦਿਖ ਜੂਗਾ? ਸੋ ਬਾਦਲ ਸਾਹਿਬ ਬਚ ਕੇ ਮੋੜ ਤੋਂ, ਕਿ ਤੁਹਾਡੇ ਵਿਰੋਧੀ ਦਲਾਂ ਦੇ ਖੇਮਿਆਂ ਵਿੱਚ ਐਸਾ ਵੱਡਾ ਏਕਾ ਹੁੰਦਾ ਜਾ ਰਿਹਾ ਕਿ ਤੁਹਾਡੇ ਆਪਣੇ ਹੀ ਤੁਹਾਨੂੰ ਛੱਡ ਕੇ ਨਾ ਚਲੇ ਜਾਣ, ਇਸ ਕਰਕੇ ਬਚ ਕੇ ਮੋੜ ਤੋਂ। ਸ਼ੁਰੂ ਕਰਦੇ ਹਾਂ ਵੀਡੀਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਮ ਜਿਹੜੀ ਸਾਲਾਨਾ ਪ੍ਰਧਾਨ ਦੀ ਚੋਣ ਹੁੰਦੀ ਆ, ਇਹ ਚੋਣ ਵਿੱਚ ਅਕਾਲੀ ਦਲ ਬਾਦਲ ਹੀ ਜਿੱਤੇ, ਇਹ ਸੁਨਿਸ਼ਚਿਤ ਕਰਨ ਲਈ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਬਾਦਲ ਨਾਲ ਜੁੜੇ ਕੱਲੇ ਕੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਆ। ਲੰਮਾ ਸਮਾਂ ਗੁਜ਼ਾਰਿਆ ਇਹ ਇਨਸ਼ੋਰ ਕਰਨ ਲਈ ਕਿ ਸਾਡਾ ਬੰਦਾ ਹੀ ਕਮੇਟੀ ਦਾ ਪ੍ਰਧਾਨ ਰਹਿੰਦਾ ਰਹਿ ਜਾਵੇ। ਹਾਲਾਂਕਿ ਇਹ ਪ੍ਰਧਾਨ ਮਹਿਜ਼ 6 ਮਹੀਨੇ ਲਈ ਹੋਵੇਗਾ, ਪਰ ਫਿਰ ਵੀ ਹਾਰ ਆਖਿਰ ਹਾਰ ਹੁੰਦੀ ਆ, ਜਿੱਤ ਆਖਿਰ ਜਿੱਤ ਹੁੰਦੀ ਆ। ਪਰ ਉਹ ਜਿੱਤ ਦੇ ਕੀ ਮਾਇਨੇ ਜਿਹੜੀ ਹਾਰ ਤੋਂ ਵੀ ਮਾੜੀ ਹੋਵੇ, ਔਰ ਉਸ ਹਾਰ ਦੇ ਪ੍ਰਾਪਤੀ ਕੀ ਮਾੜੀ ਜਿਹੜੀ ਬਾਕੀਆਂ ਦੀ ਜਿੱਤ ਤੋਂ ਵੀ ਵੱਡੀ ਹੋਵੇ। ਇਹ ਦੋ ਗੱਲਾਂ ਇਸ ਵੇਲੇ ਅੱਜ ਦੀ ਚੋਣ ਦੇ ਵਿੱਚ ਵੱਡੀਆਂ ਹੋ ਕੇ ਗੁਜ਼ਰਨਗੀਆਂ। sukhbir badal ਨੇ ਹਰਜਿੰਦਰ ਸਿੰਘ ਧਾਮੀ ਉੱਤੇ ਪੂਰੇ ਦਾ ਪੂਰਾ ਜ਼ੋਰ ਲਾਇਆ। ਉਹਦੇ ਕਾਰਨ ਕੀ ਨੇ ਉਹ ਵੀ ਆਪਾਂ ਡਿਸਕਸ ਕਰਾਂਗੇ, ਪਰ ਜਿਹੜੀ ਗੱਲ ਵੱਡੀ sukhbir badal ਦੇ ਲਈ ਸੋਚਣ ਵਾਲੀ ਹੈ ਉਹ ਇਹ ਆ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀਆਂ ਅੱਖਾਂ ਖੁੱਲੀਆਂ ਨੇ, ਉਹ ਪ੍ਰੀਤ ਸੈਣੀ ਜਾਂ ਕੋਟਕਪੂਰੇ ਵਰਗੇ ਆਪਣੇ ਗੁਰਿੰਦਰਪਾਲ ਹੋਣੀ ਜਾਂ ਆਪਣੇ ਤੁਹਾਡੇ ਟਿਵਾਣਾ ਸਾਹਿਬ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਨੇ ਪੱਤਰਕਾਰ, ਜਾਂ ਪੱਤਰਕਾਰ ਚਰਨਜੀਤ ਅਰੋੜਾ ਹੈਗੇ ਨੇ, ਇਸ ਤਰ੍ਹਾਂ ਦੇ ਪੱਤਰਕਾਰ, ਜਾਂ ਜਿਵੇਂ ਆਪਣੇ ਤੁਹਾਡੇ ਆ ਲੱਗੇ ਹੋਏ ਨੇ ਰੰਧਾਵਾ ਸਾਹਿਬ ਲੱਗੇ ਹੋਏ ਨੇ Punjab ਟੈਲੀਵਿਜ਼ਨ ਵਾਲੇ, ਇਹ ਗੱਲਾਂ ਸੰਗਤ ਵਿੱਚ ਬਹੁਤ ਵਿਚਾਰ ਅਧੀਨ ਹੋ ਗਈਆਂ ਨੇ ਕਿ ਕੀ ਅਕਾਲੀ ਦਲ ਬਾਦਲ ਸ਼੍ਰੋਮਣੀ ਕਮੇਟੀ ਉੱਤੇ ਕਬਜ਼ਾ ਕਰਨ ਲਈ ਜਿਹੜੇ ਤਰੀਕੇ ਹਥਿਆਰ ਵਰਤ ਰਿਹਾ ਉਹ ਠੀਕ ਨੇ, ਕਿ ਉਹ ਪੰਥ ਲਈ ਸਹਾਈ ਨੇ? ਤੇ ਇਹ ਗੱਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਸਾਹਿਬ ਤੱਕ ਵੀ ਇੱਕ ਵੱਡਾ ਸੇਕ ਬਣ ਕੇ ਪਹੁੰਚ ਗਈਆਂ ਨੇ, ਔਰ ਉਹ ਸੇਕ ਉਹਨਾਂ ਦੇ ਪਰਿਵਾਰਾਂ ਤੱਕ ਵੀ ਲੱਗ ਰਿਹਾ।
ਅਸੀਂ ਪਿੱਛੇ ਜਿਹੇ ਇੱਕ ਮੈਂਬਰ ਨਾਲ ਗੱਲ ਕੀਤੀ ਸੀ, ਉਹ ਮੈਂਬਰ ਦੇ ਦੋਵੇਂ ਲੜਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕਾਰਜ ਅਧੀਨ ਨੇ, ਇੱਕ ਮੈਨੇਜਰ ਲੱਗਿਆ, ਇੱਕ ਡਿਪਟੀ ਮੈਨੇਜਰ ਲੱਗਿਆ। ਕਿਹੜੇ ਕੋਟੇ ਚੋਂ ਆਏ ਨੇ ਤੇ ਸਿਰਫ ਉਹਨਾਂ ਦੇ ਹੀ ਬੱਚੇ ਕੋਟਿਆਂ ਵਿੱਚ ਕਿਉਂ ਆਉਂਦੇ ਨੇ? ਤਰਨਤਾਰਨ ਵਾਲੇ ਮੈਂਬਰ ਨੇ ਦੁਕਾਨਾਂ ਲੈ ਰੱਖੀਆਂ ਨੇ, ਆਪਣੇ ਭਤੀਜੇ ਆਪਣੇ ਭਰਾਵਾਂ ਦੇ ਨਾਂ ਤੇ, ਆਪਣੇ ਬੇਟਿਆਂ ਦੇ ਨਾਂ ਦੇ ਉੱਪਰ ਅਲਾਟ ਕਰਾ ਰੱਖੀਆਂ ਨੇ ਤੇ ਅੱਗੇ ਕਿਰਾਏ ਤੇ ਦਿੱਤੀਆਂ ਹੋਈਆਂ। ਇਹ ਗੱਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਡੇਰੇ ਦੀਆਂ ਜ਼ਮੀਨਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਮਾਰਕੀਟ ਰੇਟ ਤੋਂ ਚੌਥੇ ਹਿੱਸੇ ਮੁੱਲ ਦੇ ਉੱਪਰ ਠੇਕੇ ਉੱਤੇ ਲੈ ਰੱਖੀਆਂ ਨੇ। ਇਹ ਗੱਲਾਂ ਕਿਸੇ ਤੋਂ ਲੁਕੀਆਂ ਨਹੀਂ। ਔਰ ਮੋਹਾਲੀ ਦੇ ਨੇੜੇ ਇਤਿਹਾਸਕ ਗੁਰਦੁਆਰੇ ਜਿਹੜੇ ਪਹਿਲਾਂ ਨਹੀਂ ਬਣੇ ਸੀ, ਹੁਣ ਬਣੇ ਨੇ, ਉਹਨਾਂ ਦੇ ਪ੍ਰਬੰਧਕ ਬਾਦਲ ਅਕਾਲੀ ਦਲ ਦੇ ਨੇਤਾਵਾਂ ਦੇ ਖੱਬੇ ਸੱਜੇ ਵਾਲਿਆਂ ਦੇ ਬੂਟ ਪਾਲਸ਼ਾਂ ਕਰਨ ਵਾਲਿਆਂ ਨੂੰ ਲਾ ਦਿੱਤਾ ਗਿਆ। ਇਹ ਗੱਲਾਂ ਬੜੀਆਂ ਵੱਡੀਆਂ ਹੋ ਕੇ ਸਾਹਮਣੇ ਆ ਗਈਆਂ ਨੇ। ਸੋਸ਼ਲ ਮੀਡੀਆ ਦੇ ਉੱਪਰ ਸਿਰਫ ਇੱਕ ਚੈਨਲ ਇਹਨਾਂ ਨੂੰ ਡਿਸਕਸ ਨਹੀਂ ਕਰ ਰਿਹਾ, ਇਸ ਵੇਲੇ ਹਰ ਚੈਨਲ ਦੇ ਉੱਪਰ ਇਹ ਡਿਸਕਸ ਹੋ ਰਹੇ ਨੇ। ਸੋ ਜਿਹੜੀ ਗੱਲ ਸੂਤਰਾਂ ਤੋਂ ਪਤਾ ਲੱਗੀ ਹੈ, ਬਹੁਤ ਵੱਡੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਲਾਨਾ ਪ੍ਰਧਾਨ ਦੀ ਚੋਣ ਵਿੱਚ ਜੋ ਫਰਕ ਪਿਛਲੀ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜਗੀਰ ਕੌਰ ਨੂੰ ਦਿੱਤਾ ਸੀ, ਉਹ ਇਸ ਵਾਰ ਜਾਂ ਤਾਂ ਮਨਫੀ ਹੋ ਜਾਵੇਗਾ, ਖਤਮ ਹੋ ਜਾਵੇਗਾ, ਤੇ ਜਾਂ ਬਹੁਤ ਘੱਟ ਰਹਿ ਜਾਵੇਗਾ। ਜੀ ਹਾਂ, ਚਾਂਸਸ ਬਣ ਰਹੇ ਨੇ ਕਿ ਹਰਜਿੰਦਰ ਸਿੰਘ ਧਾਮੀ ਜੇਕਰ ਹਾਰਦਾ ਨਹੀਂ ਤਾਂ ਉਹਦੀ ਜਿੱਤ ਦਾ ਜਿਹੜਾ ਮਾਰਜਨ ਹੈ ਉਹ ਇੰਨਾ ਘਟ ਜਾਵੇ ਕਿ ਨਮੋਸ਼ੀ ਦੀ ਹੱਦ ਅਕਾਲੀ ਦਲ ਲਈ ਬਹੁਤ ਜ਼ਿਆਦਾ ਹੋ ਸਕਦੀ ਹੈ। ਇਹਦਾ ਕਾਰਨ ਕੀ ਹੈ? ਹੁਣ ਆਪਾਂ ਗੱਲ ਕਰਦੇ ਹਾਂ ਕਾਰਨ ਦੇ ਉੱਤੇ। ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਜਦੋਂ ਅੱਡੋ ਅੱਡ ਥਾਵਾਂ ਦੇ ਉੱਪਰ ਸਮਾਗਮਾਂ ਦੇ ਵਿੱਚ ਵਿਚਰਨਾ ਪੈਂਦਾ ਤਾਂ ਸੰਗਤ ਸਵਾਲ ਕਰਦੀ ਹੈ ਕਿ ਬਾਦਲ ਪਰਿਵਾਰ ਦੇ ਸਿਰਫ ਇੱਕ ਚੈਨਲ PTC ਨੂੰ ਹੀ ਗੁਰਬਾਣੀ ਦੇ ਰਾਈਟਸ ਕਿਉਂ ਦਿੱਤੇ ਹੋਏ ਨੇ। ਇਹ ਗੱਲ ਹੁਣ ਸਿਰਫ punjabnama ਤੱਕ ਮਹਦੂਦ ਹੋ ਕੇ ਨਹੀਂ ਰਹਿ ਗਈ। punjabnama ਨੂੰ ਤਾਂ ਇਹ ਆਪਣੇ ਜਿਹੜੇ ਹੈਗੇ ਨੇ ਕਾਨੂੰਨੀ ਨੋਟਿਸ ਕਰੋੜਾਂ ਰੁਪਏ ਦੇ ਦੇ ਕੇ ਵੀ ਚੁੱਪ ਨਹੀਂ ਕਰਾ ਸਕੇ, ਪਰ ਜਦੋਂ ਹੁਣ ਗੱਲ ਇਹ ਸੰਗਤ ਵਿੱਚ ਚਲੀ ਜਾਵੇ ਤਾਂ ਇਹ ਮੈਂਬਰਾਂ ਸਾਹਿਬਾਨ ਨੂੰ ਵੀ ਸੋਚਣਾ ਪਏਗਾ, ਕਿਉਂਕਿ ਉਹ ਹੁਣ ਵੋਟਾਂ ਬਣਾਉਣ ਲਈ ਫਾਰਮ ਵੰਡ ਰਹੇ ਨੇ ਤੇ ਲੋਕ ਉਹਨਾਂ ਨੂੰ ਕਹਿ ਰਹੇ ਨੇ ਕਿ ਫਾਰਮ ਤਾਂ ਤੁਹਾਡੇ ਭਰ ਲਵਾਂਗੇ, ਪਰ ਵੋਟ ਤੁਹਾਨੂੰ ਪਏਗੀ ਜਾਂ ਨਹੀਂ ਪਏਗੀ ਇਹ ਤੁਹਾਡੇ ਕੰਮਾਂ ਦੇ ਉੱਪਰ ਨਿਰਭਰ ਕਰਦਾ ਆਉਣ ਵਾਲੇ 6 ਮਹੀਨਿਆਂ ਦੇ ਉੱਪਰ। ਸੋ ਉਹਨਾਂ ਦੇ ਉੱਪਰ ਇੱਕ ਤਲਵਾਰ ਲਟਕ ਰਹੀ ਹੈ। ਔਰ ਦੂਸਰੀ ਵੱਡੀ ਗੱਲ, ਸ਼੍ਰੋਮਣੀ ਅਕਾਲੀ ਦਲ ਨੇ ਹਰਜਿੰਦਰ ਸਿੰਘ ਧਾਮੀ ਨੂੰ ਦੁਬਾਰਾ ਨਾਮਜ਼ਦ ਕਰਕੇ ਇਹ ਗੱਲ ਯਕੀਨੀ ਬਣਾ ਦਿੱਤੀ ਹੈ ਕਿ ਸ਼੍ਰੋਮਣੀ ਕਮੇਟੀ ਵਿੱਚ ਜੋ ਵੀ ਗੈਰ ਕਾਨੂੰਨੀ ਕੰਮ ਹੁੰਦੇ ਨੇ ਜਾਂ ਹੋ ਰਹੇ ਨੇ ਉਹ ਵਾਜਬ ਨੇ। ਜਿਵੇਂ ਕਿ ਲੰਗਰ ਦੀ ਜੂਠ ਵਿੱਚੋਂ ਮਾਰੀ ਗਈ ਠੱਗੀ, ਜਿਵੇਂ ਕਿ 338 ਆਪਣੇ 300 ਤੋਂ ਜ਼ਿਆਦਾ ਗੁਰੂ ਸਾਹਿਬਾਨ ਦੀਆਂ ਬੀੜਾਂ ਦਾ ਗਾਇਬ ਹੋ ਜਾਣਾ, ਜਿਵੇਂ ਕਿ 2 ਲੱਖ ਤੋਂ ਵੱਧ ਪੰਨਿਆਂ ਦਾ ਛਪ ਜਾਣਾ ਔਰ ਉਹਨਾਂ ਦਾ ਕੋਈ ਹਿਸਾਬ ਨਾ ਹੋਣਾ, ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਸਮੇਂ-ਸਮੇਂ ਸਿਰ ਮਾਰੀਆਂ ਗਈਆਂ ਵੱਡੀਆਂ ਠੱਗੀਆਂ, ਜਿਵੇਂ ਕਿ ਆਲਮਗੀਰ ਸਾਹਿਬ ਦੇ ਵਿੱਚ 18 ਸੇਰ ਵਾਲੇ ਸੋਨੇ ਦੇ ਕਲਸ਼ ਨੂੰ ਸਿਰਫ 6-7 ਕਿਲੋ ਦਾ ਕਲਸ਼ ਬਣਾ ਕੇ ਹਰਜਿੰਦਰ ਸਿੰਘ ਧਾਮੀ ਵੱਲੋਂ ਪੇਸ਼ ਕਰਨਾ। ਇਹ ਗੱਲਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਾਨੂੰਨੀ ਮੋਹਰ ਲਾਤੀ ਕਿ ਇਹ ਜਾਇਜ਼ ਹੈ, ਅਕਾਲੀ ਦਲ ਬਾਦਲ ਦੇ ਰਾਜ ਵਿੱਚ ਇਹ ਕੰਮ ਹੋਣਗੇ। ਤੇ ਇੱਥੇ ਫਿਰ ਗੁਰੂ ਨਾਨਕ ਦੀ ਬਾਣੀ ਜਦੋਂ ਬੋਲਦੀ ਆ ਨਾ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਮੈਂ ਨਹੀਂ ਕਿਸੇ ਨੂੰ ਕੁਝ ਵੀ ਬੋਲ ਰਿਹਾ, ਮੇਰਾ ਬਾਪ ਬੋਲ ਰਿਹਾ, ਗੁਰੂ ਨਾਨਕ ਸਾਹਿਬ ਦੇ ਬੋਲ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਆਪਣੇ ਕੁੱਤਿਆਂ ਤੋਂ ਫਿਰ ਇਹ ਕੰਮ ਕਰਵਾਉਂਦੇ ਨੇ। ਕੌਣ ਕਰਵਾਉਂਦੇ ਨੇ? ਗੁਰਬਾਣੀ ਵਿੱਚ ਸਭ ਦਰਜ ਹੈ ਔਰ ਤੁਹਾਨੂੰ ਸਭ ਸਮਝ ਹੈ। ਔਰ ਇਹਦੇ ਤੇ ਕੋਈ ਮਾਣਹਾਨੀ ਦਾ ਮੁਕੱਦਮਾ ਕਰਦਾ ਹਾਜ਼ਰ ਆ, ਆਜੋ, ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿੰਦਾ। ਔਰ ਤੀਸਰੀ ਗੱਲ ਜਿਹੜੀ ਹਰਜਿੰਦਰ ਸਿੰਘ ਧਾਮੀ ਪਿਛਲੇ ਦਿਨਾਂ ਵਿੱਚ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਸਾਰੋ ਸਾਹਿਬ ਨੂੰ ਮਿਲਦਾ ਤੇ ਉਹਨਾਂ ਨੂੰ ਕਹਿੰਦੇ ਆ ਕਿ ਲੋਕਾਂ ਨੂੰ ਵੋਟਾਂ ਬਣਾਉਣੀਆਂ ਔਖੀਆਂ ਹੋ ਰਹੀਆਂ ਨੇ, Sikh ਆਪਣੇ ਆਪ ਨੂੰ Sikh ਕਹਾਉਣ ਲਈ ਸਿਰ ਕਟਵਾ ਰਿਹਾ ਤੇ ਫਾਰਮ ਭਰਨ ਦੇ ਵਿੱਚ ਮੁਸ਼ਕਿਲ ਹੋ ਰਹੀ ਆ। ਧਾਮੀ ਸਾਹਿਬ ਕਹਿ ਰਹੇ ਨੇ ਕਿ ਲੋਕਾਂ ਨੂੰ ਫਾਰਮ ਭਰਨ 'ਚ ਦਿੱਕਤ ਆ ਰਹੀ ਆ, ਆਧਾਰ ਕਾਰਡ ਦੀ ਫੋਟੋ ਸਟੇਟ ਕਰਾਉਣ ਵਿੱਚ ਦਿੱਕਤ ਆ ਰਹੀ ਆ। ਉਹ ਜਨਾਬ, ਜਿੱਥੇ ਤੁਹਾਡੇ ਗੁਰਦੁਆਰੇ ਨੇ, ਤੁਹਾਡੇ ਮੈਂਬਰ ਨੇ, ਤੁਹਾਡੇ ਇੰਨੇ ਹਰਕਾਰੇ ਨੇ, ਕੀ ਕਰ ਰਹੇ ਨੇ? ਤੁਹਾਨੂੰ ਸੰਗਤ ਦਸਵੰਧ ਕਾਹਦੇ ਲਈ ਕੱਢ ਕੇ ਦਿੰਦੀ ਆ? ਬਣਵਾਓ ਵੋਟਾਂ। 1000 ਤੋਂ ਜ਼ਿਆਦਾ, 1000 ਕਰੋੜ ਤੋਂ ਜ਼ਿਆਦਾ ਦਾ ਖਰਚਾ ਸਾਲਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦੀ ਸੰਭਾਲ ਲਈ ਤੇ ਧਰਮ ਪ੍ਰਚਾਰ ਲਈ ਕਰ ਰਹੀ ਹੈ। ਤੇ ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਸਾਹਿਬ ਨੂੰ ਚੁਣਨ ਦੀ ਗੱਲ ਆਉਂਦੀ ਆ ਤੇ ਫਿਰ ਤੁਸੀਂ ਵੋਟਾਂ ਬਣਵਾਉਣ ਵਿੱਚ ਸੰਗਤ ਦੀ ਪਿੱਛੇ ਕਿਉਂ ਆ? ਤੁਸੀਂ ਕਿਉਂ ਕਹਿ ਰਹੇ ਹੋ ਕਿ ਆਧਾਰ ਕਾਰਡ ਦੀ ਕਾਪੀ ਨਾ ਲਈ ਜਾਵੇ? ਕਿਉਂਕਿ ਆਧਾਰ ਕਾਰਡ ਦੀ ਕਾਪੀ ਤੋਂ ਪਤਾ ਲੱਗ ਜਾਊਗਾ ਕਿਹਦੇ ਵਾਲ ਮੁੰਨੇ ਨੇ, ਕਿਹਦੀ ਦਾੜ੍ਹੀ ਮੁੰਨੀ ਆ, ਉਹਦੀ ਵੋਟ ਨਹੀਂ ਬਣਨੀ। ਤੇ ਇਹ ਕਹਿੰਦੇ ਨੰਬਰ ਲਿਖ ਕੇ ਸਾਰ ਲਓ, ਵੋਟ ਬਣ ਜੇ, ਮੌਕੇ ਤੇ ਅਸੀਂ ਹੱਲ ਕੱਢ ਲਾਂਗੇ।
ਸੋ ਜਾਲੀ ਵੋਟਾਂ ਬਣਾਉਣ ਲਈ ਰਾਹ ਪੱਧਰਾ ਖੁਦ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਇਹ ਵੱਡਾ ਪ੍ਰਤੀਨਿਧ ਕਰ ਰਿਹਾ, ਨਹੀਂ ਕਰ ਰਿਹਾ? ਫਿਰ ਮੈਨੂੰ ਕਹਿ ਦਿੰਦੇ ਨੇ ਕੋਈ ਆਪਣੇ ਸੰਤਾ ਸਿੰਘ ਜੀ, ਬੰਤਾ ਸਿੰਘ ਜੀ, ਤੁਸੀਂ ਤਾਂ ਅਕਾਲੀ ਦਲ ਨੂੰ ਗਾਲਾਂ ਕੱਢਦੇ ਹੋ। ਮੈਂ ਤਾਂ ਕੋਈ ਗਾਲ ਨਹੀਂ ਕੱਢੀ, ਮੈਂ ਤਾਂ ਉਹੀ ਗੱਲ ਕੀਤੀ ਆ ਜੋ ਹੋ ਰਹੀ ਆ। ਕਿ ਹਰਜਿੰਦਰ ਸਿੰਘ ਧਾਮੀ ਚੀਫ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਨਹੀਂ ਆਇਆ? ਕੀ ਉਹ ਕਹਿ ਕੇ ਨਹੀਂ ਆਇਆ ਕਿ ਆਧਾਰ ਕਾਰਡ ਦੀ ਕਾਪੀ ਨਾ ਲਾਓ? ਕਿਉਂ ਨਾ ਲਾਓ ਬਈ, ਕਿਉਂ ਨਾ ਲਾਓ? ਫੋਟੋ ਵੀ ਲਾਉਣੀ ਆ। ਜਦੋਂ ਤੁਸੀਂ ਫੋਟੋ ਪ੍ਰਿੰਟ ਕਰਾਉਣ ਜਾ ਸਕਦੇ ਹੋ ਤਾਂ ਉਹ ਫੋਟੋ ਸਟੇਟ ਨਹੀਂ ਕਰਕੇ ਦਊ ਤੁਹਾਡੇ ਆਧਾਰ ਕਾਰਡ ਦੀ ਕਾਪੀ ਦੀ? ਇਹ ਜੇ ਤੁਸੀਂ ਆਧਾਰ ਕਾਰਡ ਦੇ ਫੋਟੋ ਸਟੇਟ ਨਹੀਂ ਲਾਉਣੀ ਤਾਂ ਇਹਦਾ ਮਤਲਬ ਧਾਮੀ ਸਾਹਿਬ ਫੋਟੋ ਵੀ ਨਹੀਂ ਲੱਗਣ ਦੇਣਗੇ ਫਾਰਮਾਂ ਦੇ ਉੱਪਰ। ਕਿਸ ਪੱਧਰ ਦੀ ਇਹਨਾਂ ਦੀ ਸੋਚ ਹੈ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਇਹ ਫਰਜ਼ੰਦ ਅੱਜ ਇਹ ਪ੍ਰਧਾਨ ਬਣਨ ਲਈ ਅੱਗੇ ਆ ਰਹੇ ਨੇ, ਅਗੰਮੀ ਨੇ। ਸੋ ਇਹ ਸਾਡੇ ਪੰਥ ਦਾ ਹਾਲ ਹੈ। ਖੇਰੂ ਖੇਰੂ ਪੰਥ ਨੂੰ ਕੀਤਾ ਹੋਇਆ ਇਹਨਾਂ ਨੇ, ਪੰਥ ਨਹੀਂ ਹੋਇਆ। ਪੰਥ ਨੂੰ ਮੰਨਣ ਵਾਲੇ, ਸਿਜਦਾ ਕਰਨ ਵਾਲੇ, ਸਿਰ ਦੇਣ ਵਾਲੇ ਅੱਜ ਵੀ ਓਨੇ ਹੀ ਨੇ, ਪਰ ਇਹਨਾਂ ਨੇ ਪੰਥ ਦੀ ਰਿਆਸਤ ਨੂੰ ਖੇਰੂ ਖੇਰੂ ਕਰ ਦਿੱਤਾ। ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖਾਂ ਦੀ ਰਿਆਸਤ ਕਹਿ ਰਹੀ ਹੈ ਨਾ ਭਾਰਤ ਦੇ ਲੋਕਤੰਤਰ ਵਿੱਚ, ਤਾਂ ਕੋਈ ਅਤਕਥਨੀ ਨਹੀਂ ਹੋਏਗੀ। ਇਹ ਰਿਆਸਤ ਹੀ ਹੈ ਜਿਸ ਵਿੱਚ ਸਾਨੂੰ ਪੂਰੇ ਹੱਕ ਹਕੂਕ ਦਿੱਤੇ ਹੋਏ ਨੇ ਭਾਰਤ ਸਰਕਾਰ ਨੇ ਕਿ ਤੁਸੀਂ ਮਿਨੋਰਿਟੀਜ਼ ਦੇ ਵਿੱਚ ਆਪਣੇ ਸਕੂਲ ਕਾਲਜ ਖੋਲੋ, ਆਪਣੇ ਬੱਚੇ ਦਾਖਲ ਕਰੋ, ਆਪਣੇ ਜਿੰਨੇ ਮਰਜ਼ੀ ਮੁਲਾਜ਼ਮ ਰੱਖੋ, ਕੋਈ ਜ਼ਾਤ ਪਾਤ ਦਾ ਘੇਰਾ ਨਹੀਂ ਹੈਗਾ, ਕੋਈ ਰਿਜ਼ਰਵੇਸ਼ਨ ਪਾਲਿਸੀ ਲਾਗੂ ਨਹੀਂ ਹੁੰਦੀ ਹੈਗੀ। ਪਰ ਇਹਨਾਂ ਨੇ ਉਹਦੇ ਤੋਂ ਇਹ ਸੰਸਥਾ ਨੂੰ ਹੀ ਦੂਰ ਕਰਤਾ, ਕੋਰਾ ਕੀਤਾ ਹੋਇਆ। ਸੋ ਸਿੱਖਾਂ ਦੀ ਰਿਆਸਤ ਉੱਪਰ ਜਿਹੜਾ ਕਬਜ਼ਾ ਇਹ ਅਬਦਾਲੀਆਂ ਨੇ ਕੀਤਾ ਹੋਇਆ, ਇਹਨਾਂ ਨੂੰ ਸਿੰਘਾਂ ਨੇ ਛਡਾਉਣਾ ਤੇ ਬਾਰ-ਬਾਰ ਹਾਰ ਕੇ ਵੀ ਸਿੰਘ ਜਿੱਤ ਵੱਲ ਭੱਜਦੇ ਨੇ। ਅੱਜ ਜੇ ਸੰਤ ਬਲਵੀਰ ਸਿੰਘ ਘੁੰਨਸ ਹਾਰ ਵੀ ਗਿਆ ਤਾਂ ਵੀ ਕੋਈ ਦਿੱਕਤ ਨਹੀਂ, ਕਿਉਂਕਿ ਸੰਗਤ ਨੂੰ ਇਹ ਤਾਂ ਪਤਾ ਲੱਗ ਗਿਆ ਨਾ ਕਿ ਕਾਬਜ਼ ਕਿਸ ਹੱਦ ਤੱਕ ਡਿੱਗ ਸਕਦੇ ਨੇ। ਸੋ 6 ਮਹੀਨੇ ਬਾਅਦ ਜੇ ਚੋਣਾਂ ਹੁੰਦੀਆਂ ਨੇ ਤਾਂ ਉਹ ਡੈਫੀਨੇਟਲੀ ਕੋਸ਼ਿਸ਼ ਕਰਨਗੇ ਕਿ ਸੰਗਤ ਦੀ ਵੋਟ ਬਣੇ ਨਾ, ਪਰ ਜੇ ਵੋਟ ਬਣ ਗਈ ਤਾਂ ਫਿਰ ਇਹਨਾਂ ਨੂੰ ਆਪਣਾ ਭਵਿੱਖ ਪਤਾ ਤੇ ਸੰਗਤ ਨੂੰ ਪੰਥ ਦਾ ਰੌਸ਼ਨ ਭਵਿੱਖ ਦੇ ਲਈ ਗੁਰੂ ਅੱਗੇ ਅਰਦਾਸ ਕਰਨੀ ਬਣਦੀ ਆ। ਇਹਨਾਂ ਸ਼ਬਦਾਂ ਨਾਲ ਮੈਂ ਆਪ ਸਭ ਤੋਂ ਮਾਫੀ ਮੰਗਦਾ। ਦੇਖਦੇ ਆ ਕਿ ਨਤੀਜੇ ਕੀ ਆਉਂਦੇ ਨੇ, ਉਹ ਤੋਂ ਬਾਅਦ ਫੇਰ ਗੱਲ ਕਰਦੇ ਆ ਤੇ ਇਹ ਇੱਕ ਸਿਲਸਿਲਾ ਚੱਲਦਾ ਰਹੂਗਾ। ਤੁਸੀਂ ਜੁੜੇ ਰਹੋ punjabnama ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।